ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ S D O ਹੈੱਡਵਰਕ ਇਰੀਗੇਸ਼ਨ ਰਜਿੰਦਰਪਾਲ ਗੋਇਲ ਤੇ ਤਿੰਨ ਤੋਂ ਚਾਰ ਹਮਲਾਵਰਾਂ ਨੇ ਉਸ ਸਮੇਂ ਹਮਲਾ ਕਰ ਦਿੱਤਾ ਜਦੋਂ ਉਹ ਕੈਨਾਲ ਕਲੋਨੀ ਦੇ ਨੇੜੇ ਡਿਊਟੀ ਤੋਂ ਵਾਪਸ ਪਰਤ ਰਹੇ ਸਨ। ਉਹਨਾਂ ਦੇ ਕਾਰ ਦੇ ਸ਼ੀਸ਼ੇ ਤੋੜ ਦਿੱਤੇ ਗਏ ਅਤੇ ਰਜਿੰਦਰਪਾਲ ਗੋਇਲ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਜਿਨ੍ਹਾਂ ਨੂੰ ਜੇਰੇ ਇਲਾਜ ਪ੍ਰਾਈਵੇਟ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ। ਪੁਲਿਸ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੀ ਹੈ। ਗੱਲਬਾਤ ਕਰਦਿਆਂ ਗੋਇਲ ਨੇ ਦੱਸਿਆ ਕਿ ਜਦੋਂ ਡਿਊਟੀ ਤੋਂ ਸਮੇਂ ਉਹ ਘਰ ਜਾ ਰਹੇ ਸਨ, ਹਮਲਾਵਰਾਂ ਨੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਹਮਲਾਵਰਾਂ ਨੇ ਸਰਕਾਰੀ ਗੱਡੀ ਦੇ ਸ਼ੀਸ਼ੇ ਤੱਕ ਤੋੜ ਦਿੱਤੇ ਅਤੇ ਸਿਰ ਵਿੱਚ ਤਲਵਾਰਾਂ ਦੇ ਨਾਲ ਵਾਰ ਕੀਤਾ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਅਜਿਹੇ ਅਨਸਰਾਂ ਨੂੰ ਨੱਥ ਪਾਈ ਜਾਵੇ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਦੂਜੇ ਪਾਸੇ ਐਸਪੀਡੀ ਰਣਧੀਰ ਕੁਮਾਰ ਨੇ ਦੱਸਿਆ ਕਿ ਐਸਡੀਓ ਰਜਿੰਦਰਪਾਲ ਦੇ ਬਿਆਨ ਦਰਜ ਕਰ ਲਏ ਗਏ ਹਨ ਅਤੇ ਹਮਲਾਵਰਾਂ ਨੂੰ ਜਲਦ ਤੋਂ ਜਲਦ ਫੜ ਸਲਾਖਾਂ ਪਿੱਛੇ ਸੁੱਟਣ ਦਾ ਭਰੋਸਾ ਵੀ ਦਿੱਤਾ ਹੈ।
Rajinderpal Goyal,
ਹਾਂਜੀ, ਐਸਡੀਓ।
S D O headworks.
ਹਾਂਜੀ, ਕੀ ਹੋਇਆ ਜਿਹੜਾ ਹਮਲਾ ਹੋਇਆ ਤੁਹਾਡੇ ਤੇ, ਕੀ ਕਾਰਨ?
ਇਹ ਗੁਲਸ਼ਨ ਕੁਮਾਰ ਟਿੰਕੂ ਹੈ, ਅਹ ਉਸਨੇ ਮੇਰੇ ਤੇ ਹਮਲਾ ਕੀਤਾ, ਨਾਲ ਦੋ ਅਣਪਛਾਤੇ ਬੰਦੇ ਸੀ।
ਹਾਂਜੀ ਹਾਂਜੀ। ਕੀ ਹਮਲਾ ਕਿਉਂ ਕੀਤਾ ਗਿਆ?
ਹਮਲਾ ਇਹ ਬੰਦਾ ਚੋਰੀਆਂ ਕਰਦਾ, ਧਮਕੀਆਂ ਦਿੰਦਾ ਬੰਦਿਆਂ ਨੂੰ। ਤੇ ਪੰਦਰਾਂ ਤਰੀਕ ਸ਼ੁੱਕਰਵਾਰ ਨੂੰ ਮੇਰੇ ਦੋ ਚੌਕੀਦਾਰ ਸਰਕਲ ਆਫਿਸ ਦੇ ਤੇ ਇੱਕ ਰਾਜਸਥਾਨ ਡਿਵੀਜ਼ਨ ਦਾ ਮੇਰੇ ਕੋਲੇ ਆਏ ਕਿ ਸਾਡੇ ਨੂੰ ਛੀਨਾ ਛਨਾਈ ਕਰਦਾ, ਮਾਰਦਾ ਹੈ ਵੀ ਤੁਸੀਂ, ਮੈਂ ਕਿਉਂਕਿ ਐਸਡੀਓ ਹੈੱਡਵਰਕਸ ਇੰਚਾਰਜ ਆ ਕਨਾਲ ਕਲੋਨੀ ਦਾ, ਤੇ ਮੈਂ ਉਹਨਾਂ ਦੀ ਗੱਲ ਸੁਣੀ ਤੇ ਅਸੀਂ ਆਪਦੇ ਜੇਈ ਤੇ ਸਟਾਫ ਨਾਲ ਟਿੰਕੂ ਨੂੰ ਲੱਭਣ ਉੱਠ ਗਏ। ਟਿੰਕੂ ਬਾਹਰ ਸੜਕ ਤੇ ਖੜਾ ਸੀਗਾ। ਟਿੰਕੂ ਨੂੰ ਅਸੀਂ ਪਿੱਛਾ ਕੀਤਾ। ਉਹ ਬੜੀ ਲੰਬੀ ਕਹਾਣੀ, ਹੁਣ ਮੈਂ ਬੋਲ ਨਹੀਂ ਸਕਦਾ, ਬੋਲਿਆ ਨਹੀਂ ਜਾਂਦਾ। ਫਿਰ ਉਹ ਤੋਂ ਅਸੀਂ, ਉਹਨੇ ਸਾਰੀ ਗੱਲ ਮੰਨੀ ਵੀ ਇਹ ਮੇਰੇ ਕੋਲ ਗਲਤੀ ਹੋਈ ਹੈ, ਮੈਨੂੰ ਛੱਡ ਦਿਓ, ਮੈਂ ਅੱਗੇ ਤੋਂ ਕੋਈ ਚੋਰੀ ਨਹੀਂ ਕਰੂੰਗਾ, ਕਿਸੇ ਨੂੰ ਧਮਕਾਊਂਗਾ ਨਹੀਂ। ਇਸ ਗੱਲ ਦਾ ਪੰਚਾਇਤ 'ਚ ਮੰਨਿਆ ਉਹਨੇ ਸਾਰੇ ਮੁਲਾਜ਼ਮਾਂ ਦੀ, ਪਰ ਉਹਨੇ ਮਨ 'ਚ ਗੁੱਸਾ ਰੱਖਿਆ। ਕੱਲ ਜਦੋਂ ਮੈਂ ਸਵਾ ਪੰਜ ਵਜੇ ਮੇਰੇ ਜੇਈ ਜਲਾਲਾਬਾਦ ਬ੍ਰਾਂਚ ਦੀ ਲਾਈਨਿੰਗ ਦਾ ਕੰਮ ਹੋਣਾ ਹੈ, ਉੱਥੇ ਚਲੇ ਗਏ ਤੇ ਮੈਂ ਥੋੜਾ ਜਿਹਾ ਕੋਈ ਲੈਟਰ ਆ ਗਈ ਸੀ ਇਨਫੋਰਮੇਸ਼ਨ, ਉਹ ਬਣਾਉਣ ਲੱਗ ਪਿਆ। ਸਵਾ ਪੰਜ ਵਜੇ ਮੈਂ ਦਫ਼ਤਰ ਚੋਂ ਨਿਕਲਿਆ ਤੇ ਬਸ ਬਾਹਰ ਦਫ਼ਤਰ ਬਾਹਰ ਨਿਕਲਦੇ ਉਹਨਾਂ ਨੇ ਮੇਰੇ ਤੇ ਹਮਲਾ ਕਰਤਾ।
ਇਹ ਕਿਸ ਚੀਜ਼ ਨਾਲ ਹਮਲਾ ਕੀਤਾ ਗਿਆ?
ਉਹਨਾਂ ਕੋਲੇ ਕਿਰਪਾਨ ਸੀਗੀ ਇੱਕ, ਇੱਕ ਹਥੌੜਾ ਸੀਗਾ ਤੇ ਇੱਕ ਉਹਨਾਂ ਕੋਲੇ ਲੱਕੜ ਦਾ ਸੋਟਾ ਸੀਗਾ।
ਭੰਨ ਤੋੜ ਵੀ ਕੀਤੀ ਗਈ ਸੀ?
ਹਾਂ, ਉਹਨਾਂ ਨੇ ਮੇਰੀ ਜਿਪਸੀ ਭੰਨਤੀ, ਸਰਕਾਰੀ ਗੱਡੀ ਭੰਨਤੀ ਤੇ ਮੇਰੇ ਸਿਰ 'ਚ ਪਹਿਲਾਂ ਵਾਰ ਕੀਤਾ ਉਹਨਾਂ ਨੇ।
ਸਰਕਾਰੀ ਗੱਡੀ? ਘਰ ਦੇ ਅੰਦਰ ਹੀ ਕੀਤਾ?
ਨਹੀਂ, ਬਾਹਰ ਨਿਕਲਿਆ ਸੀ ਮੈਂ ਰੋਡ ਤੇ।
ਰੋਡ ਤੇ?
ਹਾਂ।
ਤੇ ਜਿਹੜੀ ਭੰਨ ਤੋੜ ਕੀਤੀ ਉਹ ਘਰ ਦੇ ਅੰਦਰ ਕੀਤੀ ਜਾਂ ਬਾਹਰ?
ਨਹੀਂ ਜੀ ਨਹੀਂ, ਦਫ਼ਤਰ ਦੇ ਬਾਹਰ, ਦਫ਼ਤਰ ਦੇ ਬਾਹਰ ਸਰਕਾਰੀ ਜਿਪਸੀ ਦੀ।
ਦਫ਼ਤਰ ਦੇ ਦਫ਼ਤਰ ਦੇ ਬਾਹਰ। ਠੀਕ।
ਹਾਂਜੀ।
ਹੁਣ ਪੁਲਿਸ ਇਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇਗਾ। ਇਹ ਸਾਡਾ ਇੱਥੇ ਨਾ ਚੋਰੀਆਂ ਤੇ ਨਜਾਇਜ਼ ਕਬਜ਼ਿਆਂ ਦਾ ਰੌਲਾ ਹੈ।
ਹੂੰ ਹੂੰ
ਮਾਣਯੋਗ ਪ੍ਰਮੁੱਖ ਸਕੱਤਰ ਦੇ ਹੁਕਮਾਂ ਅਨੁਸਾਰ ਅਸੀਂ ਉਹ 'ਤੇ ਕੰਮ ਕਰ ਰਹੇ ਹਾਂ, ਜਿਹਦੇ ਕਰਕੇ ਮੇਰੇ 'ਤੇ ਹਮਲਾ ਹੋਇਆ।
ਨਜਾਇਜ਼ ਕਬਜ਼ੇ ਕਿਹਨਾਂ ਨੇ ਕੀਤੇ ਨੇ? ਇਹਨਾਂ ਲੋਕਾਂ ਨੇ ਕੀਤੇ ਨੇ?
ਹਾਂ, ਲੋਕਾਂ ਨੇ ਕੀਤੇ ਆ ਕੁਝ, ਅਹ, ਕੋਈ ਕੁਆਟਰ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ। ਇਹਨੇ ਇਹਨੇ ਵੀ ਨਜਾਇਜ਼ ਕਬਜ਼ਾ ਕੀਤਾ ਹੈ ਕੁਆਟਰ 'ਤੇ।
ਹੁਣ ਨੋਟਿਸ ਕੋਈ ਇਹਨਾਂ ਨੋਟਿਸ ਵੀ ਜਾਰੀ ਕੀਤੇ ਨੇ ਪਹਿਲਾਂ ਕੋਈ?
ਹਾਂ, ਪਹਿਲਾਂ ਬੜੇ ਵਾਰੀ ਨੋਟਿਸ ਹੋਏ ਆ, ਬੜਾ ਕੁਝ ਹੋਇਆ ਇਹਨਾਂ।
ਵੀ ਇਹ ਛੱਡਦੇ ਨਹੀਂ ਕਬਜ਼ਾ?
ਹਾਂ, ਸਰਕਾਰ ਨੂੰ ਵੀ ਕਾਰਵਾਈ ਉੱਪਰ ਵੀ ਲਿਖਿਆ ਸੀ।
ਸਰਕਾਰ ਤਾਂ ਕਹੇ ਕਿ ਜ਼ਿਲ੍ਹਾ ਕਬਜ਼ੇ ਛੁਡਾਉਣ ਤੇ ਲੱਗੀ ਹੋਈ ਤਾਂ
ਹਾਂ ਹਾਂ ਹਾਂਜੀ ਹਾਂਜੀ।
ਉਹਦੇ ਉਹਦੇ ਕੀ ਕਾਰਵਾਈ ਕੀਤੀ ਹੈ?
ਕਰਵਾਰ ਵੀ ਵੀ ਇਸ ਤਰ੍ਹਾਂ ਵੀ ਜੇ ਐਂ ਸਰਕਾਰੀ ਕਰਮਚਾਰੀਆਂ 'ਤੇ ਹਮਲੇ ਹੁੰਦੇ ਰਹੇ ਤੇ ਫਿਰ ਅਸੀਂ ਡਿਊਟੀ ਆਪਣੀ ਸਹੀ ਢੰਗ ਨਾਲ ਨਹੀਂ ਨਿਭਾ ਸਕਾਂਗੇ। ਤੇ ਸਰਕਾਰ ਨੂੰ ਪੂਰੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜਾ ਦਹਿਸ਼ਤ ਵਾਲਾ ਮਾਹੌਲ ਬਣਿਆ ਹੋਇਆ ਕਨਾਲ ਕਲੋਨੀ 'ਚ, ਉਹਨੂੰ ਖਤਮ ਕਰਨ ਲਈ ਅਪੀਲ ਕਰਦੇ ਹਾਂ।
ਮੇਰਾ ਨਾਮ ਲਫੀ ਕਟਾਰੀ ਹੈ ਜੀ, ਮੈਂ ਸੰਬੰਧਿਤ ਮੰਡਲ ਨਾਲ ਜੂਨੀਅਰ ਇੰਜੀਨੀਅਰ ਹਾਂ ਜੀ।
ਹਾਂਜੀ, ਜਿਹੜੀ ਇਹ ਚੌਕੀ ਨਾਲ ਹਮਲਾ ਹੋਇਆ, ਕੀ ਕਾਰਨ ਸੀਗਾ?
ਇਹ ਜੀ ਕੁਛ ਕੁ ਬੰਦੇ ਆ ਜੀ, ਸ਼ਰਾਰਤੀ ਅਨਸਰ ਹੈ, ਚੋਰ ਉਚੱਕੇ ਆ ਜੀ। ਇਹਨਾਂ ਨੂੰ ਕਾਫੀ ਵਾਰ ਸਮਝਾਇਆ ਗਿਆ ਜੀ। ਇਹਨਾਂ ਨੂੰ ਥੋੜੇ ਦਿਨ ਪਹਿਲਾਂ ਵੀ ਸਾਹਿਬ ਵੱਲੋਂ ਡਾਂਟਿਆ ਗਿਆ ਸੀ, ਝਿੜਕਿਆ ਗਿਆ ਸੀ ਵੀ ਇਹਨਾਂ ਦੀ ਸ਼ਿਕਾਇਤਾਂ ਕੰਪਲੇਂਟਾਂ ਕਾਫੀ ਆ ਰਹੀਆਂ ਸੀ ਕਲੋਨੀ ਦੇ ਮੁਲਾਜ਼ਮਾਂ ਵੱਲੋਂ ਵੀ ਇਹ ਚੋਰੀ ਚਕੈਤੀ ਕਰਦੇ ਆ ਜੀ, ਤੇ ਹੋਰ ਵੀ ਕਈ ਇਸ਼ੂ ਨੇ ਇਹਨਾਂ ਦੇ, ਕਿਸੇ ਦੇ ਘਰੇ ਲੁੱਟ ਖੋਹ ਕਰ ਲੈਂਦੇ ਆ, ਇਦਾਂ ਦੇ ਵੀ ਕੋਈ ਇਸ਼ੂ ਸਾਹਮਣੇ ਆ ਰਹੇ ਸੀਗੇ। ਬਟ ਇਹ ਨਜਾਇਜ਼ ਤੌਰ ਤੇ ਹੀ ਰਹਿ ਰਹੇ ਆ ਜੀ ਸਰਕਾਰੀ ਕੁਆਟਰਾਂ 'ਚ ਵੀ, ਕੋਈ ਇਹਨਾਂ ਦਾ ਰਾਈਟ ਨਹੀਂ ਹੈਗਾ ਗਾ ਜੀ।
ਸਰਕਾਰੀ ਕੁਆਟਰਾਂ 'ਚ ਰਹਿੰਦੇ ਨੇ?
ਆਪਣੇ ਦਬਾਅ ਬਦਮਾਸ਼ੀ ਬਦਮਾਸ਼ੀ ਦੇ ਕੁਝ ਵੀ ਲਗਾ ਲਓ ਤੁਸੀਂ।
ਕਬਜ਼ੇ ਕੀਤੇ ਨੇ?
ਬਿਲਕੁਲ ਜੀ, ਪ੍ਰੋਪਰ ਕਬਜ਼ੇ ਨਾਲ ਰਹਿ ਰਹੇ ਆ ਜੀ। ਕੋਈ ਇਹਨਾਂ ਦੀ ਕੋਈ ਇਹਨਾਂ ਦੇ ਅਗੇਂਸਟ ਬਿਆਨ ਦੇਣ ਤੋਂ ਵੀ ਹਰ ਬੰਦਾ ਡਰ ਰਿਹਾ ਜੀ। ਕੋਈ ਸਾਹਮਣੇ ਵੀ ਨਹੀਂ ਆਉਣਾ ਚਾਹੁੰਦਾ, ਨਾ ਕੋਈ ਬਿਆਨ ਦੇਣਾ ਚਾਹੁੰਦਾ ਜੀ।
ਕਿੰਨੇ ਕੁ ਲੋਕ ਇੱਥੇ ਰਹਿੰਦੇ ਨੇ?
ਇਹਨਾਂ ਤਿੰਨ ਚਾਰ ਬੰਦਿਆਂ ਦਾ ਗਰੁੱਪ ਹੈ ਜੋ ਸਾਨੂੰ ਪਤਾ ਲੱਗਿਆ ਵਾ ਜੀ। ਇੱਕ ਤਾਂ ਕੋਈ ਜਿਹੜਾ ਮੇਨ, ਜਿਹੜਾ ਸਾਨੂੰ ਨਾਮ ਵੀ ਨੌਨ ਹੈ, ਗੁਲਸ਼ਨ ਕੁਮਾਰ ਉਰਫ ਟਿੰਕੂ ਹੈ ਸ਼ਾਇਦ ਦਾ ਨਾਮ, ਜੋ ਕਿ ਲੋਕਲ ਬੰਦੇ ਦੱਸ ਰਹੇ ਆ ਸਾਨੂੰ।
ਸਭ ਤੋਂ ਬੜਾ
ਐਸਡੀਓ ਸਾਹਿਬ ਦੇ ਨਾਲ ਲੋ ਜੀ, ਕੱਲ ਸ਼ਾਮ ਨੂੰ ਸਵਾ ਪੰਜ ਵਜੇ ਜਦੋਂ ਦਫ਼ਤਰੋਂ ਨਿਕਲੇ ਆ, ਨਹਿਰ ਵੱਲ ਨੂੰ ਜਾ ਰਹੇ ਸੀਗੇ ਜੀ, ਮੇਨ ਗੇਟ ਦੇ ਉੱਪਰ ਹੀ ਸਰਕਾਰੀ ਗੱਡੀ ਨੂੰ ਰੋਕ ਕੇ ਜੀ ਉਹਨਾਂ ਦੀ ਗੱਡੀ ਪੂਰੀ ਤਹਿਸ ਨਹਿਸ ਕਰ ਦਿੱਤੀ ਆ, ਹਥੌੜੇ ਮਾਰੇ ਗਏ ਆ ਜੀ। ਨਾਲ ਉਹਨਾਂ ਕੋਲ ਕਿਰਚਾ ਕਿਰਪਾਨਾਂ ਵੀ ਸੀਗੀਆਂ ਜੀ। ਜਿਵੇਂ ਹੀ ਸਾਹਿਬ ਨੇ ਵੇਖਿਆ ਵੀ ਇੱਕਦਮ ਕੋਈ ਗੱਡੀ ਦੇ attack ਹੋਇਆ, ਉਹ ਬਾਹਰ ਨਿਕਲਦੇ ਹੀ ਉਹਨਾਂ ਨੇ ਸਾਹਿਬ ਤੇ ਵੀ attack ਕਰਨਾ ਸ਼ੁਰੂ ਕਰ ਦਿੱਤਾ ਤੇ ਨਾ ਉਹਨਾਂ ਨੂੰ ਕੋਈ ਆਪਣੇ ਆਪ ਨੂੰ ਸੰਭਾਲਣ ਦਾ ਮੌਕਾ ਮਿਲਿਆ ਜੀ। ਜਿਵੇਂ ਕਿ ਸਾਹਿਬ ਵੱਲੋਂ ਵੀ ਦੱਸਿਆ ਗਿਆ ਜੀ ਵੀ ਉਹਨਾਂ ਦੇ ਲੱਤਾਂ ਬਾਹਾਂ ਹਰ ਕਿਤੇ ਹਥੌੜੇ ਮਾਰੇ ਗਏ ਆ ਜੀ। ਤੁਸੀਂ ਬਾਕੀ ਤੁਸੀਂ ਤੇ ਸਿਰ ਤੇ ਕਰਚ ਵੀ ਮਾਰੀ ਗਈ ਹੈ ਜੀ।
ਤੁਹਾਨੂੰ ਤੇਜ਼ ਹਥਿਆਰਾਂ ਨਾਲ ਹਮਲਾ?
ਉਹਨਾਂ ਵੱਲੋਂ ਬਾਹਾਂ ਬੂਹਾਂ ਰੱਖ ਕੇ ਆਪਣਾ ਸਿਰ ਦਾ ਬਚਾਅ ਕੀਤਾ ਗਿਆ, ਜਿਸ ਕਰਕੇ ਉਹ ਥੋੜਾ ਜਿਹਾ ਸਹੀ ਸਲਾਮਤ ਆਪਣੇ ਵਿਚਕਾਰ ਖੜੇ ਅੱਜ, ਨਹੀਂ ਤਾਂ ਹੋਰ ਵੀ ਕੋਈ ਭਾਣਾ ਵਾਪਰ ਸਕਦਾ ਸੀਗਾ ਜੀ।
ਭੰਨ ਤੋੜ ਵੀ ਕੀਤੀ ਸੀ ਗੱਡੀ?
ਪੂਰੀ ਪੂਰੀ ਤੁਹਾਨੂੰ ਉਸ ਦੀ ਵੀਡੀਓ ਵੀ ਸ਼ੇਅਰ ਕੀਤੀ ਜਾਵੇਗੀ। ਪੂਰੀ ਤਰੀਕੇ ਭੰਨਤੋੜ ਕੀਤੀ ਗਈ ਹੈ ਜੋ ਕਿ ਸਰਕਾਰੀ ਕੁਆਟਰਾਂ ਵਿੱਚ ਲਗਾਈ ਗਈ ਹੈ ਫਿਲਹਾਲ ਹਾਲ ਦੀ ਘੜੀ, ਤੇ ਮੌਕੇ ਦੀ ਜਾਂਚ ਵੀ ਕਰਵਾ ਦਿੱਤੀ ਗਈ ਸੀ ਪੁਲਿਸ ਅਧਿਕਾਰੀਆਂ ਨੂੰ। ਰਾਤੀ ਇੱਕ ਵਾਰੀ ਉਹਨਾਂ ਦੇ ਕੁਆਟਰਾਂ ਤੇ ਰੇਡ ਵੀ ਕਰਵਾਈ ਗਈ ਆ, ਪਰੰਤੂ ਉਹ ਅਜੇ ਤੱਕ ਫਰਾਰ ਹਨ। ਤੇ ਮੁੱਕਦੀ ਗੱਲ ਇਹੀ ਹੈ ਜੀ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਬੰਦੇ ਇੱਕ ਵਾਰੀ ਫੜ ਲਏ ਜਾਣ ਤਾਂ ਬਾਹਰ ਨਹੀਂ ਆਉਣੇ ਚਾਹੀਦੇ। ਜੇ ਬੰਦੇ ਬਾਹਰ ਆ ਗਏ ਤਾਂ ਹੋਰ ਬੰਦਿਆਂ ਨੂੰ ਨਾਲ ਖਤਰਾ।
एक ये मसला ध्यान में आया है कि जो S D O irrigation है राजेंद्र जी, अ, उनकी गाड़ी पे एक हमला हुआ था। तो ये जो मामले की गंभीरता से जांच की जा रही है और जल्दी से जल्दी सीसीटीवी फुटेज चेक कराई जा रही है और भी टेक्निकल डिटेल ली जा रही है। जो भी ये मसला है, इसका जल्दी से जल्दी ये पर्दाफाश किया जाएगा, क्या है मसला ये।
सर, ये गंभीर रूप से जख्मी हुए हैं, क्या नाम था इनका?
ये हॉस्पिटल, इनका नाम राजेंद्र था, ये एस डी ओ इरिगेशन लगे थे, अभी ये हॉस्पिटल में है। जो एस एच ओ साहब हैं वो खुद जाकर इनको देख करके आए थे, अभी हालत इनकी ठीक है, कोई खतरे से बाहर है।
सर, मामला दर्ज कर लिया गया है?
बिल्कुल मामला दर्ज।